ਪੰਜਾਬ ਸਰਕਾਰ ਜੋ ਕਿਸਾਨਾਂ ਦੇ ਲਈ ਇੱਕ ਪਾਲਿਸੀ ਲੈ ਕੇ ਆਈ ਆ, ਲੈਂਡ ਪੂਲਿੰਗ ਪਾਲਿਸੀ, ਪੰਜਾਬ 'ਚ ਇਸ ਪਾਲਿਸੀ ਦਾ ਵੱਡੇ ਪੱਧਰ ਤੇ ਵਿਰੋਧ ਹੋ ਰਿਹਾ, ਜਿੱਥੇ ਸਰਕਾਰ ਇੱਕ ਪਾਸੇ ਕਹਿ ਰਹੀ ਹੈ ਕਿ ਆਹ ਸਾਡਾ ਫੈਸਲਾ ਪੰਜਾਬ ਤੇ ਪੰਜਾਬ ਦੇ ਕਿਸਾਨਾਂ ਦੇ ਹਿੱਤ 'ਚ ਹੈ, ਦੂਜੇ ਪਾਸੇ ਕਿਸਾਨ ਕਹਿ ਰਹੇ ਨੇ ਕਿ ਅਸੀਂ ਆਪਣਾ ਇੱਕ ਬਿਸਵਾ ਵੀ ਸਰਕਾਰ ਨੂੰ ਜ਼ਮੀਨ ਨਹੀਂ ਦੇਣੀ। ਸਰਕਾਰ ਇਸ ਮਾਮਲੇ ਤੇ ਕਸੂਤੀ ਘਿਰੀ ਹੋਈ ਹੈ। ਕਈ ਵੀਡੀਓ ਅਸੀਂ Sath Television ਤੇ ਇਸ ਮਾਮਲੇ ਨੂੰ ਲੈ ਕੇ ਬਣਾਈਆਂ ਨੇ, ਤੁਸੀਂ ਉਹਨਾਂ ਵੀਡੀਓ ਨੂੰ ਦੇਖ ਕੇ ਸਮਝ ਵੀ ਸਕਦੇ ਹੋ ਕਿ ਲੈਂਡ ਪੂਲਿੰਗ ਪਾਲਿਸੀ ਆਖਰ ਹੈ ਕੀ। ਪਿਛਲੇ ਦਿਨੀ ਕਿਸਾਨਾਂ ਨੇ ਐਸ ਕੇ ਐਮ ਨੇ ਖਾਸ ਕਰਕੇ ਪ੍ਰੋਗਰਾਮ ਦਿੱਤਾ ਸੀ ਕਿ ਅਸੀਂ ਵਿਰੋਧ ਕਰਦੇ ਹਾਂ, ਟਰੈਕਟਰ ਮਾਰਚ ਕਰਦੇ ਹਾਂ, ਤੇ ਉਸ ਤੋਂ ਬਾਅਦ ਅਸੀਂ ਤੁਹਾਡੇ ਨਾਲ ਗੱਲ ਵੀ ਇਹ ਸਾਂਝੀ ਕੀਤੀ ਸੀ ਕਿ ਅਸੀਂ ਉਹਨਾਂ ਪਿੰਡਾਂ 'ਚ ਜਾਵਾਂਗੇ ਜਿਨ੍ਹਾਂ ਪਿੰਡਾਂ ਦੇ ਲੋਕਾਂ ਦੀ ਜ਼ਮੀਨ ਲੈਂਡ ਪੂਲਿੰਗ ਪਾਲਿਸੀ 'ਚ ਆ ਰਹੀ ਆ। ਉਹ ਪਿੰਡ ਕੀ ਸੋਚਦੇ ਨੇ, ਕੀ ਕਹਿੰਦੇ ਨੇ, ਜ਼ਮੀਨ ਦੇਣੀ ਆ, ਜ਼ਮੀਨ ਨਹੀਂ ਦੇਣੀ, ਉਹ ਪਿੰਡ ਵਾਲਿਆਂ ਦਾ ਕੀ ਇਹਦੇ 'ਤੇ ਵਿਚਾਰ ਹੈ, ਤੁਹਾਡੇ ਨਾਲ ਸਾਂਝਾ ਕਰਾਂਗੇ। ਪਰ ਉਸ ਤੋਂ ਪਹਿਲਾਂ ਇਸ ਵੀਡੀਓ ਦੇ ਵਿੱਚ ਮੇਰੇ ਨਾਲ ਗੁਰਮੀਤ ਸਿੰਘ ਨੇ। ਗੁਰਮੀਤ ਸਿੰਘ ਜਿਹੜੇ ਔਰਗੈਨਿਕ ਖੇਤੀ ਕਰਦੇ ਨੇ, ਲਗਾਤਾਰ ਇਸ ਗੱਲ ਦਾ ਹੋਕਾ ਦਿੰਦੇ ਨੇ ਕਿ ਜਿਹੜੀਆਂ ਇਹ ਜ਼ਮੀਨਾਂ ਨੇ, ਇਹਨਾਂ ਜ਼ਮੀਨਾਂ ਨੂੰ ਤੁਸੀਂ ਨਾ ਵੇਚੋ। ਖੇਤੀ ਅੰਦੋਲਨ ਦੇ ਵਿੱਚ ਵੀ ਲਗਾਤਾਰ ਇਸ ਗੱਲ ਨੂੰ ਉਭਾਰਿਆ ਤੇ ਹੁਣ ਵੀ ਆਪਣੇ ਮਾਧਿਅਮ ਜਰੀਏ ਇਹ ਗੱਲ ਰੱਖਦੇ ਰਹਿੰਦੇ ਨੇ ਕਿ ਕਿਸਾਨੋ ਜ਼ਮੀਨਾਂ ਨਾ ਵੇਚਿਓ, ਜੇ ਜ਼ਮੀਨਾਂ ਵੇਚਤੀਆਂ ਹੱਥਾਂ ਦੇ ਵਿੱਚ ਠੁੱਠਾ ਆ ਜਾਊਗਾ। ਅੱਜ ਵੀ ਬਾਈ ਜੀ ਹੋਰੀ ਮੇਰੇ ਨਾਲ ਨੇ, ਗੱਲ ਕਰਾਂਗੇ ਕਿ ਹੁਣ ਪੰਜਾਬ ਸਰਕਾਰ ਜਿਹੜੀ ਲੈਂਡ ਪੂਲਿੰਗ ਪਾਲਿਸੀ ਲੈ ਕੇ ਆਈ ਆ, ਇਸ ਬਾਰੇ ਕੀ ਸੋਚਦੇ ਨੇ। ਬਾਈ ਜੀ ਸਤਿ ਸ਼੍ਰੀ ਅਕਾਲ, ਸਵਾਗਤ ਕਰਦੇ ਹਾਂ ਪਹਿਲਾਂ ਤੁਹਾਡਾ ਜੀ।
ਸਤਿ ਸ਼੍ਰੀ ਅਕਾਲ ਜੀ ਸਾਰੇ ਸਰੋਤਿਆਂ ਨੂੰ।
ਜੀ ਬਾਈ ਜੀ, ਪੰਜਾਬ ਸਰਕਾਰ ਕਾਨੂੰਨ ਲੈ ਕੇ ਆਈ ਹੈ ਇੱਕ ਵੀ ਕਿੱਲਾ ਜ਼ਮੀਨ ਦਾ ਦੇ ਦਿਓ, ਪਲਾਟ ਲੈ ਲਿਓ, ਤੇ ਨਾਮ ਇਹਦਾ ਲੈਂਡ ਪੂਲਿੰਗ ਪਾਲਿਸੀ। ਪੰਜਾਬ ਸਾਰਾ ਹੀ ਵਿਰੋਧ ਕਰ ਰਿਹਾ, ਕਹਿੰਦੇ ਕਿ ਅਸੀਂ ਜ਼ਮੀਨ ਨਹੀਂ ਦੇਣੀ। ਸਰਕਾਰ ਕਹਿ ਰਹੀ ਹੈ ਕਿ ਕਾਨੂੰਨ ਬੜਾ ਵਧੀਆ, ਇੱਦਾਂ ਦੇ ਕਾਨੂੰਨ ਰੋਜ਼-ਰੋਜ਼ ਨਹੀਂ ਬਣਦੇ, ਸਕੀਮ ਹੈ, ਲਾਭ ਲੈ ਲਿਓ, ਕਿਤੇ ਖੁੰਝ ਨਾ ਜਾਓ। ਤੁਹਾਨੂੰ ਕੀ ਲੱਗਦਾ, ਤੁਸੀਂ ਔਰਗੈਨਿਕ ਖੇਤੀ ਕਰਦੇ ਹੋ ਤੇ ਮਿੱਟੀ ਨਾਲ ਜੁੜੇ ਹੋਏ ਹੋ ਸ਼ੁਰੂ ਤੋਂ, ਮਤਲਬ ਤੁਹਾਡਾ ਹੀ ਰਿਹਾ ਕਿ ਜ਼ਮੀਨ ਤਾਂ ਜ਼ਮੀਨ ਹੁੰਦੀ ਹੈ, ਜ਼ਮੀਨ ਨਾ ਵੇਚੋ। ਹੁਣ ਸਰਕਾਰ ਕਹਿ ਰਹੀ ਹੈ ਕਿ ਵੇਚੋ ਨਾ, ਸਾਨੂੰ ਲੈਂਡ ਪੂਲਿੰਗ 'ਚ ਦੇ ਦਿਓ।
ਦੇਖੋ, ਇਹ ਬਹੁਤ ਹੀ ਦੁਰਭਾਗਿਆ ਕਹਿਣਾ ਉਹ ਹੈ ਕਦਮ ਹੈ ਸਰਕਾਰ ਦਾ। ਅਤੇ ਅਸਲ ਦੇ ਵਿੱਚ ਇਹ ਸਕੀਮ ਹੈ ਨਾ ਜਿਹੜੀ, ਇਹ ਪੰਜਾਬ ਸਰਕਾਰ ਦੀ ਨਹੀਂ ਹੈ, ਇਹ ਦਿੱਲੀ ਵਾਲਿਆਂ ਦੀ ਸਕੀਮ ਹੈ ਸਾਰੀ। ਅਤੇ ਉਹ ਦਿੱਲੀ ਵਾਲੇ ਸਾਰਾ ਪੈਸਾ ਹਥਿਆ ਕੇ ਇਹਨਾਂ ਨੂੰ ਪਤਾ ਵੀ ਅਗਲੇ ਵਾਰੀ ਆਪਣੇ ਵਾਲਾ ਤਾਂ ਇੱਥੋਂ ਸਾਫ਼ ਹੈ ਕੰਮ। ਅਤੇ ਥੋੜ੍ਹਾ ਜਿਹਾ ਕਿ ਮਜੀਠੀਏ ਨੂੰ ਕਾਬੂ ਕਰਕੇ ਮਾੜਾ ਜਿਹਾ ਅਕਸ ਜਿਹਾ ਇਹਨਾਂ ਦਾ ਇੱਦਾਂ ਸੁਧਰਿਆ ਸੀ ਵੀ ਯਾਰ ਇਹ ਕੁਛ ਕਰਨ ਜੋਗੇ ਹੈ ਨਹੀਂ ਆ ਭਗਵੰਤ ਥੋੜ੍ਹਾ ਭਗਵੰਤ ਮਾਨ ਨਾ ਥੋੜ੍ਹਾ ਜਿਹਾ ਇਹ ਲੱਗਦਾ ਸੀ ਵੀ ਇੱਕ ਮਜ਼ਬੂਤ ਬੰਦਾ ਹੈ ਇਹ, ਥੋੜ੍ਹਾ ਥੋੜ੍ਹਾ ਜਿਹਾ ਇਹ ਗੱਲਾਂ ਬਾਤਾਂ ਜਿਹੀਆਂ ਵੀ ਨੱਥ ਪਾ ਸਕਦਾ।
ਵੀ ਹੱਥ ਪਾ ਸਕਦਾ।
ਅਤੇ ਮਤਲਬ ਕਿਸੇ ਬੜੇ ਮਗਰਮੱਛ ਨੂੰ ਫੜ ਕੇ ਅੰਦਰ ਦੇ ਦੇਣ ਦਾ ਜੇ ਹੀਆਂ ਕਰਿਆ ਸੀ ਤਾਂ ਇਹ ਲੱਗਦਾ ਸੀ ਲੋਕਾਂ ਨੂੰ ਵੀ ਇਹ ਯਾਰ ਬੜਾ ਤਕੜਾ ਕੰਮ ਕਰਿਆ।
ਪਰ ਇਹ ਜਿਹੜੀ ਲੈਂਡ ਪੂਲਿੰਗ ਵਾਲਾ ਜਿਹੜਾ ਇਹਨਾਂ ਨੇ ਚਲਾਇਆ, ਅਸਲ ਦੇ ਵਿੱਚ ਇਹਨੂੰ ਇਹ ਸੀ ਕੇਜਰੀਵਾਲ ਨੂੰ ਵੀ ਜਿਹੜਾ ਦਿੱਲੀ ਦੇ ਵਿੱਚ ਪਲਾਟਾਂ ਦੀ ਬਹੁਤ ਅਹਿਮੀਅਤ ਹੈ, ਵੀ ਪਲਾਟ ਦਿੱਲੀ ਦੇ ਵਿੱਚ ਤਾਂ ਬਹੁਤ ਬੜੀ ਬੜੀ ਚੀਜ਼ ਸਮਝੇ ਜਾਂਦੇ ਨੇ ਨਾ। ਇਸੇ ਤਰ੍ਹਾਂ ਇਹ ਜੇ ਆਪਾਂ ਇੱਕ ਕਿੱਲੇ ਦਾ ਇਹਨਾਂ ਨੂੰ ਲੈਂਡ ਪੂਲਿੰਗ ਦੇ ਵਿੱਚ ਇੱਕ ਇੱਕ ਕਿੱਲਾ ਦੇ ਦਾਂਗੇ ਕਿਸਾਨਾਂ ਨੂੰ, ਇਹ ਸਮਝਣੇ ਵੀ ਆਪਣੇ ਕੋਲ ਤਾਂ ਦੇਖੋ ਇਹ ਸਰਕਾਰੀ ਸਕੀਮ ਦੇ ਵਿੱਚ ਆ ਗਿਆ, ਆਪਾਂ ਇੱਕ ਕਿੱਲਾ ਲੈਂਡ ਪੂਲਿੰਗ ਦੇ ਵਿੱਚ ਪਤਾ ਨਹੀਂ ਇਹ ਅਰਬਾਂ ਖਰਬਾਂ ਦਾ ਆਪਣਾ, ਇੱਦਾਂ ਪਲਾਂਟ ਪਲਾਟਾਂ ਵਾਂਗੂ ਸੋਚਦੇ ਸੀ। ਅਤੇ ਪਰ ਜਿਹੜਾ ਪੰਜਾਬ ਪੰਜਾਬੀਆਂ ਦਾ ਜਾਂ ਉਰੇ ਆਪਣੇ ਲੋਕਾਂ ਦਾ ਰਿਸ਼ਤਾ ਨਾ ਜ਼ਮੀਨ ਨਾਲ, ਉਹ ਇਸ ਤਰ੍ਹਾਂ ਦਾ ਨਹੀਂ ਹੈ, ਪਲਾਟਾਂ ਟਾਈਪ ਨਹੀਂ ਹੈ। ਉਹ ਹੈ ਵੀ ਇਹਨੂੰ ਆਪਣੀ ਮਾਂ ਸਮਝਣਾ, ਨਹੀਂ ਵੇਚਣਾ, ਅਤੇ ਇੱਦਾਂ ਦੀ ਫੀਲਿੰਗ ਹੈ ਜੁੜੀ ਹੋਈ, ਹੈ ਨਾ। ਉਸ ਕਰਕੇ ਬਿਲਕੁਲ ਬਰਦਾਸ਼ਤ ਨਹੀਂ। ਕਿਸਾਨੀ ਅੰਦੋਲਨ ਦੇ ਵਿੱਚ ਵੀ ਇਹੀ ਹੋਇਆ ਬਈ ਜ਼ਮੀਨਾਂ ਖੋਹੀਆਂ ਜਾਣੀਆਂ, ਬਈ ਜ਼ਮੀਨਾਂ ਖੋਹੀਆਂ ਜਾਣੀਆਂ, ਪਿੰਡਾਂ ਦੇ ਪਿੰਡ ਉੱਠ ਖੜ੍ਹੇ। ਅਤੇ ਉਹਨਾਂ ਦੇ ਨਾਲ ਮਜ਼ਦੂਰਾਂ ਨੂੰ ਵੀ ਇਹ ਹੋ ਗਿਆ ਸੀ ਵੀ ਯਾਰ ਜੇ ਜ਼ਮੀਨਾਂ ਖੋਹੀ ਗਈਆਂ ਪਤਾ ਨਹੀਂ ਆਪਣਾ ਵੀ ਫਿਰ ਕੀ ਹੋਏਗਾ, ਹੈ ਨਾ।
ਹੂੰ ਬਿਲਕੁਲ।
ਇਸ ਕਰਕੇ ਸਾਰਾ ਸਮਾਜ ਇਕੱਠਾ ਤੁਰ ਗਿਆ ਸੀ, ਛੋਟਾ ਦੁਕਾਨਦਾਰ, ਆੜ੍ਹਤੀ ਸਾਰੇ ਨਾਲ ਤੁਰ ਗਏ ਸੀ। ਅਤੇ ਇਸੇ ਤਰ੍ਹਾਂ ਦਾ ਹੁਣ ਇਹਨਾਂ ਨੇ ਇਹ ਕਰਿਆ। ਚਲੋ ਉਹ ਤਾਂ ਕਾਨੂੰਨ ਬਣਾ ਕੇ ਅਜੇ ਮੋਦੀ ਨੇ ਤਾਂ ਕਿਸੇ ਢੰਗ ਸੁਰ ਨਾਲ ਪਤਾ ਨਹੀਂ ਕੀ ਕਰਨਾ ਸੀ ਨੇ,
ਉਹਨਾਂ ਨੇ ਸਿੱਧੀਆਂ ਨਹੀਂ ਮੰਗੀਆਂ ਜ਼ਮੀਨਾਂ, ਇਹਨਾਂ ਨੇ ਸਿੱਧੀਆਂ ਹੀ ਮੰਗ ਲਈਆਂ।
ਇਹਨਾਂ ਨੇ ਤਾਂ ਸਿੱਧੀਆਂ ਵੀ ਲੈ ਬਈ ਇਹ ਖੋਹਣ ਵਾਲਾ ਕੰਮ ਹੋ ਗਿਆ।
ਹਾਂ।
ਇਸ ਕਰਕੇ ਸਰਕਾਰ ਦੀ ਜੋ ਇੰਨੀ ਕਿਰਕਰੀ ਹੋਈ ਹੈ ਨਾ, ਇਹ ਬਹੁਤ ਜ਼ਿਆਦਾ ਹੋਈ ਹੈ। ਅਤੇ ਇਹਨਾਂ ਨੂੰ ਜਿਹੜੀ ਇਹ ਸਕੀਮ ਦਾ ਨਾ ਬਹੁਤ ਵੱਡਾ ਖਮਿਆਜਾ ਭੁਗਤਣਾ ਪੈ ਵੀ ਰਿਹਾ ਅਤੇ ਪਵੇਗਾ ਵੀ। ਅਤੇ ਇਹਨਾਂ ਨੂੰ ਜਿੰਨਾ ਛੇਤੀ ਹੋ ਸਕੇ, ਹੁਣ ਜਿੱਦਾਂ ਉਹ ਕਹਿੰਦੇ ਨੇ ਨਾ ਵੀ ਨਰਿਆਂ 'ਤੇ ਡੰਡੇ ਖਾਣ ਤੋਂ ਪਹਿਲਾਂ ਪਹਿਲਾਂ, ਉਹ ਛੇਤੀ ਜਿੰਨਾ ਹੋ ਸਕੇ ਬੜਾ ਆਰਾਮ ਨਾਲ ਬਾਹਰ ਆ ਜਾਣਾ ਚਾਹੀਦਾ। ਅਤੇ ਇਹ ਦਿੱਲੀ ਵਾਲਿਆਂ ਦੀ ਸਾਰੀ ਸਕੀਮ ਹੈ। ਅਤੇ ਮੈਨੂੰ ਨਿੱਜੀ ਤੌਰ 'ਤੇ ਲੱਗਦਾ ਵੀ ਸ਼ਾਇਦ ਭਗਵੰਤ ਮਾਨ ਦੇ ਦਿਮਾਗ ਦੇ ਵਿੱਚ ਇਹ ਸਾਰਾ ਕੁਛ ਨਾ ਹੋਵੇ, ਕਿਉਂਕਿ ਉਹਨੇ ਬਣਨਾ ਪ੍ਰਧਾਨ ਮੰਤਰੀ ਕੇਜਰੀਵਾਲ ਨੇ, ਉਹਨੂੰ ਪ੍ਰਧਾਨ ਮੰਤਰੀ ਬਣਨ ਵਾਸਤੇ ਚਾਹੇ ਸਾਰਾ ਪੰਜਾਬ ਵੇਚਣਾ ਪਵੇ।
ਹੂੰ ਕੇਜਰੀਵਾਲ।
ਪਰ ਦੁੱਖ ਦੀ ਗੱਲ ਸਭ ਤੋਂ ਵੱਡੀ ਇਹ ਹੈ, ਜਿਹੜੇ ਨੱਬੇ ਤੋਂ ਉੱਪਰ ਜਿੱਤੇ ਨਾ, ਇਹਨਾਂ ਦੇ ਇਹਨਾਂ ਦੇ ਮੂੰਹ ਦੇ ਵਿੱਚ ਦੇਖੋ ਕਿੰਨੀ ਗੁਲਾਮੀ ਹੈ ਇਹਨਾਂ ਨੂੰ, ਇਹ ਇੱਕ ਬੰਦਾ ਵੀ ਨਹੀਂ ਬੋਲਿਆ, ਠੀਕ ਹੈ ਨਾ। ਸਮੇਤ ਭਗਵੰਤ ਮਾਨ ਸਾਰੇ ਜੋ ਹੁਕਮ ਆਇਆ ਧਮਕੀਆਂ ਲੱਗੇ ਉਸੇ ਤਰ੍ਹਾਂ ਵਜਾਣ। ਉਹ ਤਾਂ ਬਾਅਦ 'ਚ ਲੱਗੇ ਨੇ ਕਹਿਣ ਵੀ ਹੁਣ ਜੀ ਤੀਹ ਹਜ਼ਾਰ ਦੇ ਦਿਆਂਗੇ, ਲੱਖ ਦੇ ਦਿਆਂਗੇ, ਫਲਾਣਾ ਦੇ ਦਿਆਂਗੇ। ਹੁਣ ਜਿਹੜੀ ਗੱਲ ਤੁਸੀਂ ਲੋਕਾਂ ਨੂੰ ਪਤਾ ਵੀ ਜ਼ਮੀਨ ਖੋਹ ਕੇ ਤੁਸੀਂ ਕੀ ਲੱਖ ਦੇ ਦੋਗੇ, ਪੰਜਾਹ ਹਜ਼ਾਰ ਦੇ ਦੋਗੇ, ਤੀਹ ਹਜ਼ਾਰ ਦੇ ਦੋਗੇ, ਠੀਕ ਹੈ ਨਾ। ਅਤੇ ਇਹ ਸਾਰਾ ਕੁਛ ਨੇਚਰ ਦੇ ਵੀ ਖਿਲਾਫ ਹੈ ਜੇ ਆਪਾਂ ਨੇਚ ਅਤੇ ਦੂਜਾ ਕਿਸਾਨੀ ਦੇ ਖਿਲਾਫ ਜਿਹੜਾ ਹੈ ਹੈ ਜਿਹੜਾ ਰੰਗਲਾ ਪੰਜਾਬ ਬਣਾਉਣ ਦਾ ਇਹਨਾਂ ਨੇ ਉਹ ਕਰਿਆ ਸੀ, ਇਹ ਤਾਂ ਸਾਰਾ ਕੁਛ ਕਾਰਪੋਰੇਟ ਨੂੰ ਦੇਣ ਵਾਲੀਆਂ ਗੱਲਾਂ। ਕਾਰਪੋਰੇਟ ਦਾ ਤਾਂ ਇੱਕੋ ਢੰਗ ਹੈ ਵੀ ਜਿੱਥੇ ਮਰਜ਼ੀ ਜੋ ਮਰਜ਼ੀ ਗੰਦ ਪਾਓ, ਪਹਾੜ ਢਾਓ, ਜ਼ਮੀਨ ਦੇ ਵਿੱਚ ਮਾੜੇ ਪਾਣੀ ਗੇਰੋ, ਕਿਤੇ ਕਬਜ਼ੇ ਕਰੋ, ਜੋ ਮਰਜ਼ੀ ਕਰੋ, ਲੁੱਟ ਖਸੁੱਟ ਕੇ ਅੱਗੇ ਚੱਲਦੇ ਬਣੋ।
ਜੀ।
ਠੀਕ ਹੈ ਨਾ? ਉਹ ਇਸ ਤਰ੍ਹਾਂ ਅੱਗੇ ਚੱਲਦੇ ਬਣੋ ਵਾਲੀ ਪਾਲਿਸੀ 'ਤੇ ਇਹ ਤੁਰਿਆ ਹੋਇਆ ਕੇਜਰੀਵਾਲ, ਅਤੇ ਹੁਣ ਇਹਦਾ ਵਿਰੋਧ ਹੈ ਜਿਹੜਾ ਬਹੁਤ ਤਕੜੇ ਲੈਵਲ 'ਤੇ ਹੋ ਗਿਆ। ਦੂਜੀ ਜਿਹੜੀ ਸਭ ਤੋਂ ਵਧੀਆ ਗੱਲ ਹੋਈ ਇਹਦੇ ਵਿੱਚ, ਸੰਯੁਕਤ ਮੋਰਚੇ ਨੇ ਬਹੁਤ ਸਹੀ ਟਾਈਮ 'ਤੇ ਇੱਕ ਵਧੀਆ ਫੈਸਲਾ ਲਿਆ, ਅਤੇ ਉਹ ਸਾਰੇ ਲੀਡਰਾਂ ਨੂੰ ਇਸ ਗੱਲ ਦੀ ਮੁਬਾਰਕ ਹੈ ਵੀ ਉਹਨਾਂ ਨੇ ਸਹੀ ਟਾਈਮ 'ਤੇ ਸਹੀ, ਨਹੀਂ ਇਹ ਢਿੱਲ ਕਰ ਜਾਂਦੇ ਨੇ, ਕਿਉਂ ਇਹ ਇਕੱਠੇ ਨਹੀਂ ਨਾ ਹੁੰਦੇ, ਡੱਡੂਆਂ ਦੀ ਪੰਸੇਰੀ ਹੈ ਵੀ ਆਪਣਾ ਇਕੱਲਾ ਇਕੱਲਾ ਟੈਂ ਟੈਂ ਕਰੀ ਜਾਏਗਾ। ਚਲੋ ਫਿਰ ਵੀ ਇਕੱਠੇ ਛੇਤੀ ਹੋ ਕੇ, ਜੋ ਛੇਤੀ ਇਹਨਾਂ ਨੇ ਇੱਕ ਆਵਾਜ਼ ਦੇ ਵਿੱਚ ਖੜ੍ਹੇ ਹੋ ਕੇ ਸਾਰਿਆਂ ਨੇ ਹੰਭਲਾ ਮਾਰਿਆ, ਇਹ ਇਹਨਾਂ ਸਾਰਿਆਂ ਨੂੰ ਇਸ ਗੱਲ ਦੀ ਵਧਾਈ ਵੀ ਹੈ ਕਿ ਟਾਈਮ ਸਿਰ ਚੀਜ਼ ਨੂੰ ਸਾਂਭ ਗਏ।
ਗੁਰਮੀਤ ਬਾਈ ਜੀ, ਤੁਹਾਨੂੰ ਕੀ ਲੱਗਦਾ, ਜਿਵੇਂ ਹੁਣ ਸਰਕਾਰ ਤਾਂ ਕਹਿ ਰਹੀ ਹੈ ਕਿ ਪਾਲਿਸੀ ਬੜੀ ਵਧੀਆ, ਕਿ ਆਹ ਦੇਖੋ ਹਰ ਰੋਜ਼ ਕਿੰਨੇ ਕਿਸਾਨ ਲੈਂਡ ਪੂਲਿੰਗ ਪਾਲਿਸੀ ਦੇ ਵਿੱਚ ਆਪਣੀ ਜ਼ਮੀਨ ਦੇ ਰਹੇ ਨੇ, ਅਤੇ ਕਿਸੇ ਨੇ ਸੌ ਏਕੜ ਦੇ ਦੀ ਵੱਡੇ ਕਾਰਪੋਰੇਟ ਨੇ, ਵੱਡੇ ਉਦਯੋਗਪਤੀ ਨੇ, ਕਿਸੇ ਨੇ ਘੱਟ ਦੇ ਤੀ, ਵੀ ਆਹ ਦੇਖੋ ਕਿਸਾਨ ਸਾਡੇ ਨਾਲ ਸਹਿਮਤ ਨੇ। ਇੱਕ ਪਾਸੇ ਵਿਰੋਧ ਹੋ ਰਿਹਾ, ਇੱਕ ਪਾਸੇ ਉਹ ਕਿਸਾਨ ਨੇ ਜਿਹੜੇ ਕਹਿੰਦੇ ਕਿ ਅਸੀਂ ਜ਼ਮੀਨ ਨਹੀਂ ਦੇਣੀ, ਦੂਜੇ ਪਾਸੇ ਸਰਕਾਰ ਕਹਿੰਦੀ ਕਿ ਆਹ ਦੇਖੋ ਉਹ ਕਿਸਾਨ ਨੇ, ਕਾਗਜ਼ਾਂ ਦੇ ਵਿੱਚ ਦਿਖਾ ਰਹੇ ਹਾਂ ਤੁਹਾਨੂੰ ਅਸੀਂ ਕਿ ਜਿਨ੍ਹਾਂ ਨੇ ਸਾਨੂੰ ਜ਼ਮੀਨ ਦੇ ਤੀ। ਇਹ ਇਹ ਮਤਲਬ ਕੀ ਮਸਲਾ ਸਾਰਾ? ਇੱਕ ਪਾਸੇ ਵਿਰੋਧ, ਦੂਜੇ ਪਾਸੇ ਕਿਸਾਨ ਜ਼ਮੀਨ ਦੇ ਵੀ ਰਹੇ ਨੇ। ਉਹ ਫਿਰ ਕਿਹੜੇ ਕਿਸਾਨ ਨੇ ਜਿਹੜੇ ਜ਼ਮੀਨ ਦੇ ਰਹੇ ਨੇ ਅਤੇ ਉਹ ਕਿਹੜੇ ਕਿਸਾਨ ਨੇ ਜਿਹੜੇ ਵਿਰੋਧ ਕਰ ਰਹੇ ਨੇ?
ਦੇਖੋ, ਜਿਹੜੇ ਕਿਸਾਨਾਂ ਨੂੰ ਇਹ ਦਿਖਾਉਂਦੇ ਨੇ, ਉਹ ਦੂਜੇ ਦਿਨ ਕਹਿਣ ਲੱਗ ਜਾਂਦੇ ਨੇ ਨਹੀਂ ਬਈ ਮੈਨੂੰ ਤਾਂ ਐਂ ਕਿਹਾ ਸੀ, ਇਹ ਕਿਹਾ ਸੀ। ਉਹ ਦੂਜੇ ਦਿਨ ਉਹ ਕਿਸਾਨ ਵਿਰੋਧ ਕਰਨ ਵਾਲੇ ਵੀ ਹੁੰਦੇ ਨੇ, ਠੀਕ ਹੈ ਨਾ? ਇਹ ਤਾਂ ਜਾਂ ਇਹਨਾਂ ਦੇ ਕੋਈ ਜ਼ਿਆਦਾ ਹੀ ਚਮਚੇ, ਜਿਹੜੇ ਇਹੋ ਜਿਹੇ ਚਮਚੇ ਵੀ ਉਹਨਾਂ ਨੂੰ ਜਿੱਥੇ ਮਰਜ਼ੀ ਪਾ ਦਿਓ, ਗੰਦ 'ਚ ਪਾ ਦਿਓ, ਚਾਹੇ ਜਿੱਥੇ ਮਰਜ਼ੀ ਕਿਸ ਉਹ ਕਰ ਲਿਓ, ਠੀਕ ਹੈ ਨਾ? ਉਹ ਇੰਨੇ ਜਿਹੜੇ ਕੁਛ ਕਰ ਹੀ ਨਹੀਂ ਸਕਦੇ, ਜਿਨ੍ਹਾਂ ਦੇ ਮੂੰਹ 'ਚ ਜ਼ਬਾਨ ਹੀ ਨਹੀਂ ਹੈ, ਇਕੱਲੇ ਚਮਚੇ ਹੀ ਆ ਬਸ। ਉਹ ਕੁਛ ਇਹੋ ਜਿਹੇ ਬੰਦੇ ਇੱਕਾ ਦੁੱਕਾ ਹੁੰਦੇ ਨੇ, ਉਹ ਉਹ ਹਰ ਸਮੇਂ ਹੀ ਹੁੰਦੇ ਨੇ, ਪਿਛਲੇ ਯੁੱਗਾਂ ਦੇ ਵਿੱਚ ਵੀ, ਪਿਛਲੇ ਸਮੇਂ ਦੇ ਵਿੱਚ ਵੀ ਹੋਏ, ਅਤੇ ਉਹ ਹਰ ਕਿਸਾਨੀ ਅੰਦੋਲਨ ਦੇ ਵਿੱਚ ਵੀ ਹੈਗੇ ਸੀ ਕੁਛ। ਇਹ ਤਾਂ ਇਹ ਤਾਂ ਹਰ ਵੇਲੇ ਹੁੰਦੇ ਹੀ ਨੇ। ਉਹ ਤਾਂ ਬਹੁਤ ਇੱਕਾ ਦੁੱਕਾ ਲੋਕ ਨੇ, ਪਿੰਡਾਂ ਦੇ ਵਿੱਚੋਂ ਕੋਈ ਇੱਕ ਅੱਧਾ ਬੰਦਾ ਲੱਭ ਜਾਂਦਾ ਇਹਨਾਂ ਨੂੰ ਜਿਹੜਾ ਜਮਾਂ ਹੀ ਚਮਚਾ, ਜਿਹਦੇ 'ਤੇ ਪਤਾ ਨਹੀਂ ਕਿਆ ਕਿਆ ਇਹਨਾਂ ਨੇ ਉਹ ਕਰੇ ਵੇ ਹੋਣਗੇ, ਕੀ ਸਮਝਾਇਆ ਵਾ ਹੋਏਗਾ ਉਹਨਾਂ ਨੂੰ, ਠੀਕ ਹੈ ਨਾ? ਅਤੇ ਇਹੋ ਜਿਹੇ ਤਾਂ ਹੁੰਦੇ ਹੀ ਨੇ, ਚਲੋ ਖੈਰ। ਪਰ ਇਹ ਤਾਂ ਪਾਲਿਸੀ ਦੇਖੋ, ਜਿਹੜਾ ਆਪਾਂ ਵਾਰ-ਵਾਰ ਕਹਿ ਰਹੇ ਹਾਂ ਨਾ ਪਾਲਿਸੀ, ਇੱਕ ਬੰਦੇ ਨੇ ਬਹੁਤ ਸੋਹਣੀ ਗੱਲ ਕਹੀ, ਉਹ ਕਹਿੰਦਾ ਵੀ ਇਹ ਤਾਂ ਇਹੀ ਜਿਹੀ ਉਹ ਹੈ ਵੀ ਇਹ ਬਹੁਤ ਸੋਹਣੀ ਕਾਰ ਹੈ ਭਾਈ, ਕਾਰ ਤੇਰੀ ਸਰਕਾਰੀ ਸਕੀਮ 'ਚ ਆ ਗਈ ਹੁਣ, ਅਤੇ ਕਾਰ ਦੇ ਦੇ ਮੈਨੂੰ, ਸਟਿੱਪਣੀ ਰੱਖ ਲੈ ਤੂੰ ਹੁਣ, ਵੀ ਇਹ ਕਾਰ ਸਰਕਾਰੀ ਸਕੀਮ ਦੇ ਇਹ ਕਰੋੜਾਂ ਦੀ ਹੋ ਜਾਏਗੀ, ਤੇਰੀ ਜਿਹੜੀ ਸਟਿੱਪਣੀ ਹੈ ਉਹ ਵੀ ਕਰੋੜਾਂ ਦੀ ਹੋ ਜਾਏਗੀ, ਕਾਰ ਦੇ ਮਾਲਕ ਆਪ, ਠੀਕ ਹੈ ਨਾ?
ਹਾਂ ਹਾਂ,
ਇੱਕ ਇਹ ਤਾਂ ਇਹੋ ਜਿਹਾ ਵੀ ਦਸ ਕਿੱਲਿਆਂ 'ਚੋਂ ਇੱਕ ਕਿੱਲਾ ਤੇਰਾ, ਸਟਿੱਪਣੀ ਤੇਰੀ, ਕਾਰ ਮੇਰੀ।
ਕਾਰ ਮੇਰੀ, ਬਿਲਕੁਲ।
ਹਾਂ, ਇਹ ਹਾਂਜੀ।
ਜਿਵੇਂ ਹੁਣ ਬਾਈ ਜੀ ਵਿਰੋਧ ਵੀ ਹੋ ਰਿਹਾ ਇਸ ਗੱਲ ਦਾ, ਤੁਹਾਨੂੰ ਕੀ ਲੱਗਦਾ ਲੈਂਡ ਪੂਲਿੰਗ ਪਾਲਿਸੀ ਤੁਹਾਡੇ ਤਜਰਬੇ ਅਨੁਸਾਰ ਇੰਨੇ ਵਿਰੋਧ ਦੇ ਬਾਵਜੂਦ ਸਿਰੇ ਚੜ੍ਹ ਸਕਦੀ ਆ ਜਾਂ ਫਿਰ ਸਰਕਾਰ ਨੂੰ ਵਾਪਸ ਲੈਣੀ ਪਊਗੀ?
ਦੇਖੋ, ਜਿਸ ਹਿਸਾਬ ਨਾਲ ਲੋਕ ਜਾਗੇ ਨੇ ਨਾ, ਜਿਸ ਹਿਸਾਬ ਨਾਲ ਜਿਹੜਾ ਸਰਕਾਰ ਦਾ ਥੋੜ੍ਹਾ ਜਿਹਾ ਕੁ ਨੈਰੇਟਿਵ ਵਧੀਆ ਲੱਗਣ ਲੱਗਿਆ ਸੀ ਕੁਛ ਲੋਕਾਂ ਨੂੰ ਵੀ ਯਾਰ ਇਹ ਚਿੱਟੇ ਵਾਲਾ ਕੰਮ ਹੈ ਜਿਹੜਾ ਸਭ ਤੋਂ ਜਿਹੜਾ ਪੁਸ਼ਤ ਪਨਾਹੀ ਕਰਦਾ ਸੀ ਚਿੱਟੇ ਦੀ ਬੰਦਾ, ਚਾਹੇ ਉਹ ਕਿਹੜੇ ਘਰ ਘਰ ਪੂੜੀ ਫੜਾਈ ਸੀ ਉਹਨੇ ਜਾ ਕੇ ਵੀ ਚਲੋ ਪੁਸ਼ਤ ਪਨਾਹੀ ਉਹਨਾਂ ਦੇ ਮਗਰ ਖੜਦਾ ਸੀ ਜਿਹੜਾ, ਵੀ ਉਹ ਬੰਦਾ ਪਕੜਿਆ ਅਤੇ ਜਿਹਨੂੰ ਹੱਥ ਨਹੀਂ ਪਾਉਂਦਾ ਪਾਉਂਦੇ ਸੀ ਪਹਿਲਾਂ ਕੋਈ ਨਾ ਕਿਸੇ ਨੇ ਪਾਇਆ, ਵੀ ਕੁਛ ਅਕਸ ਬਣਨ ਲੱਗਿਆ ਸੀ। ਅਤੇ ਉਹਦੇ ਉਲਟ ਹੁਣ ਇਹ ਜਿਹੜੀ ਲੈਂਡ ਪੂਲਿੰਗ ਪਾਲਿਸੀ ਹੈ ਇਹਦਾ ਰੌਲਾ ਬਹੁਤ ਪੈ ਗਿਆ ਔਰ ਲੋਕਾਂ ਨੂੰ ਸਮਝ ਵੀ ਆ ਗਈ ਵੀ ਇਹ ਗਲਤ ਹੈ। ਹੁਣ ਇਹਨਾਂ ਦੇ ਵੱਸ ਦਾ ਰੋਗ ਹੈ ਨਹੀਂ, ਇਹਨੂੰ ਸਿਰੇ ਚੜ੍ਹਾ ਦੇਣਗੇ। ਹੁਣ ਇਹ ਸਿਰੇ ਚੜ੍ਹਨੀ ਨਹੀਂ ਹੈ, ਜੇ ਚੜ੍ਹਾਉਣਗੇ ਤਾਂ ਇਹਨਾਂ ਦੀ ਬਹੁਤ ਵੱਡੀ ਇਹ ਭੁੱਲ ਹੈ, ਸਿਰੇ ਤਾਂ ਚੜ੍ਹਨੀ ਨਹੀਂ, ਉਲਟਾ ਇਹਨਾਂ ਦਾ ਮਾਂਜਾ ਬਹੁਤ ਬੁਰੀ ਤਰ੍ਹਾਂ ਉਤਰਨਾ, ਫਿਰ ਫਿਰ ਬਹੁਤੀ ਬੁਰੀ ਤਰ੍ਹਾਂ ਮਾਂਜਾ ਮਾਂਜੇ ਜਾਣਗੇ। ਮੈਨੂੰ ਨਹੀਂ ਲੱਗਦਾ ਇਹ ਸਿਰੇ ਚੜ੍ਹ ਜੇਗੀ, ਪਰ ਜੇ ਜਿੱਦ ਕਰਨਗੇ ਨਾ ਇਹਨਾਂ ਦੀ ਬਹੁਤ ਵੱਡੀ ਭੁੱਲ ਹੋਏਗੀ, ਇਹਨਾਂ ਨੂੰ ਬਖਸ਼ਣਾ ਕਿਸੇ ਨੇ ਨਹੀਂ ਫਿਰ, ਇਹ ਗੱਲ ਹੈ।
ਤੇ ਇਹ ਤਾਂ ਬਾਈ ਜੀ ਗਰੰਟੀ ਵੀ ਨਹੀਂ ਦਿੱਤੀ ਸੀ ਪੰਜਾਬ ਸਰਕਾਰ ਨੇ ਕਿ ਤੁਹਾਡੀਆਂ ਜ਼ਮੀਨਾਂ ਲਵਾਂਗੇ, ਬਿਜਲੀ ਦੀ ਗਰੰਟੀ ਦਿੱਤੀ, ਕਰਜ਼ਾ ਮਾਫੀ ਦੀ ਗਰੰਟੀ ਦਿੱਤੀ, ਘਰ ਘਰ ਨੌਕਰੀ ਦੀ ਗਰੰਟੀ ਦਿੱਤੀ, ਬੀਬੀਆਂ ਨੂੰ ਗਿਆਰਾਂ ਸੌ ਹਜ਼ਾਰ ਗਿਆਰਾਂ ਸੌ ਰੁਪਏ ਪਾਉਣ ਦੀ ਗੱਲ ਦਿੱਤੀ। ਇਹ ਮਤਲਬ ਫਿਰ ਜਿਵੇਂ ਹੁਣ ਆਮ ਆਦਮੀ ਪਾਰਟੀ ਕਹਿੰਦੀ ਹੈ ਕਿ ਸਤਾਈ 'ਚ ਅਸੀਂ ਰਿਪੀਟ ਕਰਾਂਗੇ ਪੰਜਾਬ ਦੇ ਵਿੱਚ, ਫਿਰ ਮਾਮਲਾ ਵੀ ਜ਼ਮੀਨਾਂ ਵਾਲਾ, ਤੁਹਾਨੂੰ ਕੀ ਲੱਗਦਾ ਕਿ ਐਡੇ ਵੱਡੇ ਡਿਸੀਜਨ ਤੋਂ ਬਾਅਦ ਸਰਕਾਰ ਇਹ ਆਸ ਰੱਖ ਸਕਦੀ ਹੈ ਕਿ ਅਸੀਂ ਰਿਪੀਟ ਕਰਾਂਗੇ ਪੰਜਾਬ ਦੇ ਵਿੱਚ?
ਦੇਖੋ, ਜਿੱਦਾਂ ਇਹਨਾਂ ਨੇ ਹੁਣ ਦਸ ਲੱਖ ਵਾਲੇ ਬੀਮੇ ਵਾਲਾ ਕਰਿਆ ਸੀ ਨਾ, ਅਤੇ ਚਲੋ ਪਾਣੀਆਂ ਦੇ ਵੀ ਕਈ ਥਾਵਾਂ 'ਤੇ ਬਹੁਤ ਠੀਕ ਵਧੀਆ ਸੁਧਾਰ ਹੋਏ, ਬਿੱਲ ਹੈ ਜਿਹੜਾ ਉਹ, ਅਤੇ ਜੇ ਇਹ ਜਿਹੜਾ ਬਚਦਾ ਡੇਢ ਸਾਲ ਹੈ ਨਾ ਪੂਰੇ ਢੰਗ ਨਾਲ ਇਮਾਨਦਾਰੀ ਨਾਲ ਲਾ ਦਿੰਦੇ ਤਾਂ ਚਲੋ ਕੁਛ ਇੱਜ਼ਤ ਬਣ ਸਕਦੀ ਸੀ, ਰਹਿ ਸਕਦੇ ਸੀ। ਚਲੋ ਦਿੱਲੀ ਵਾਂਗੂ ਤਾਂ ਘੱਟੋ ਘੱਟ ਲੱਗਦਾ ਸੀ ਵੀ ਸ਼ਾਇਦ ਰਹਿ ਜਾਣ, ਜਿੱਦਾਂ ਹੁਣ ਦਿੱਲੀ 'ਚ ਰਹੇ ਨੇ। ਪਰ ਹਾਂਜੀ ਹਾਂ ਹਾਂ ਵੀ ਬਾਕੀ ਇਹ ਹੈ ਵੀ ਜੇ ਜਿੱਦਾਂ ਦੇ ਹੁਣ ਇਹਨਾਂ ਨੇ ਇਹ ਛੇੜੇ ਆ ਪੰਗੇ ਸਿਆਪੇ, ਲੈਂਡ ਸਭ ਤੋਂ ਵੱਡਾ ਇਹ ਲੈਂਡ ਪੂਲਿੰਗ ਪੂਲਿੰਗ ਦਾ ਜਿਹੜਾ ਉਹ ਹੋਇਆ, ਅਤੇ ਜਿੱਦਾਂ ਇਹਨਾਂ ਦੇ ਐਮ ਐਲ ਏਆਂ ਨੇ ਲੁੱਟ ਮਚਾਈ ਹੋਈ ਹੈ, ਠੀਕ ਹੈ ਨਾ, ਇਸ ਢੰਗ ਨਾਲ ਤਾਂ ਨਹੀਂ ਲੱਗਦਾ ਹੈ, ਕਿਉਂਕਿ ਜਿਹੜਾ ਬੰਦਾ ਜਿਹੜਾ ਨਾਅਰਾ ਲਾਵੇ ਉਸੇ ਦੀਆਂ ਜੜ੍ਹਾਂ 'ਚ ਦਾਤੀ ਪਾ ਕੇ ਬੈਠ ਜੇ।
ਵੀ ਅੱਧ ਤਾਂ ਰਹਿ ਗਿਆ, ਅੱਧ ਤਾਂ ਰਹਿ ਗਿਆ ਜੀ। ਹੂੰ ਜੀ।
ਨਾਅਰਾ ਭ੍ਰਿਸ਼ਟਾਚਾਰ ਦੇ ਖਿਲਾਫ, ਠੀਕ ਹੈ ਨਾ ਜੀ, ਅਤੇ ਭ੍ਰਿਸ਼ਟਾਚਾਰ ਆਪੇ ਸਭ ਤੋਂ ਵੱਧ ਲਾਗੇ ਕਰਨ।
ਹੂੰ
ਦੂਸਰਾ ਇਹਨਾਂ ਨੇ ਕਿਹਾ ਸੀ ਵੀ ਜਿਹੜਾ ਇਹ ਪੁਲਿਸ ਸਿਸਟਮ ਹੈ ਇਹਦੇ 'ਚ ਸੁਧਾਰ ਕਰਾਂਗੇ।
ਹੂੰ ਸੁਧਾਰ ਕਰਾਂਗੇ। ਹੂੰ
ਹੁਣ ਪੁਲਿਸ ਸਿਸਟਮ ਦਾ ਇਹ ਹੈ ਵੀ ਪੁਲਿਸ ਇਹ ਸਾਰਾ ਕੁਛ ਕਰਦੀ ਹੈ।
ਹੂੰ
ਹੁਣ ਤਾਂ ਪੁਲਿਸ ਰਾਜ ਬਣਾ ਰੱਖਿਆ ਨਾ ਇਹਨਾਂ ਨੇ, ਠੀਕ ਹੈ ਜੀ, ਕਿਸੇ 'ਤੇ ਜੋ ਮਰਜ਼ੀ ਪਰਚਾ ਕਰ ਦਿਓ, ਜੋ ਮਰਜ਼ੀ ਕਰ ਦਿਓ।
ਜੀ,
ਜੇ ਇਹ ਥੋੜ੍ਹਾ ਜਿਹਾ ਤਰੀਕੇ ਨਾਲ ਚੱਲਦੇ ਨਾ, ਲੋਕਾਂ ਦਾ ਮਨ ਬਣ ਸਕਦਾ ਸੀ। ਪਰ ਕੁਝ ਗੱਲਾਂ ਜਿਹੜੀਆਂ ਇਹਨਾਂ ਨੇ ਵਧੀਆ ਕਰੀਆਂ ਨਾ, ਉਹਨਾਂ 'ਤੇ ਵੀ ਹੁਣ ਉਹ ਲੱਗਿਆ ਰੜਕਾ, ਹਾਂ ਰੜਕਾ ਲੱਗ ਗਿਆ ਫਿਰ ਇਹਨਾਂ ਦਾ ਝਾੜੂ ਉਹਨਾਂ 'ਤੇ ਹੀ ਉਹਨਾਂ 'ਤੇ ਹੀ ਲੱਗ ਗਿਆ ਫਿਰਨ।
ਪੜਦਾ ਪੈ ਗਿਆ, ਝਾੜੂ ਫਿਰ ਗਿਆ।
ਇਸ ਕਰਕੇ ਹੁਣ ਇਹਨਾਂ ਦੇ ਜਿਹੜੇ ਨਾ ਚਾਂਸ ਹੈ ਬਹੁਤ ਘੱਟਦੇ ਜਾ ਰਹੇ ਹੈ।
ਕੀ
ਪਰ ਹੁਣ ਲੱਗਣ ਲੱਗ ਗਿਆ ਸੀ, ਜਿੱਦਾਂ ਦਸ ਲੱਖ ਵਾਲਾ ਕਰਿਆ ਅਤੇ ਹੁਣ ਕਹਿ ਰਹੇ ਸੀ ਕਿ ਉਹ ਜਨਾਨੀਆਂ ਵਾਲਾ ਜਿਹੜਾ ਕਰਿਆ ਸੀ ਇਹਨਾਂ ਨੇ ਵੀ ਇਹ ਵੀ ਗਿਆਰਾਂ ਸੌ ਵੀ ਦੇ ਦੇਵਾਂਗੇ ਥੋੜ੍ਹੀ ਦੇਰ ਨੂੰ, ਲੱਗਣ ਲੱਗ ਗਿਆ ਸੀ ਵੀ ਸ਼ਾਇਦ ਯਾਰ ਕੁਛ ਨਾ ਕੁਛ ਹੋਏਗਾ। ਪਰ ਲੈਂਡ ਪੂਲਿੰਗ ਨੇ ਜਿਹੜਾ ਇੱਕ ਵੀ ਨਹੀਂ ਬੋਲਿਆ, ਇਹਨਾਂ ਦਾ ਦਰਸਾਤ ਆ ਵੀ ਇਹ ਇਹ ਬੋਲ ਨਹੀਂ ਸਕਦੇ, ਪੰਜਾਬ ਪੱਖੀ ਨਹੀਂ ਹੈ।
ਹੂੰ
ਇਹਦੇ ਵਿੱਚ ਇਹਨਾਂ ਦਾ ਸਾਰੇ ਐਮ ਐਲ ਏਆਂ ਦਾ, ਸਾਰਿਆਂ ਦਾ, ਸਿੱਧੇ ਮੁੱਖ ਮੰਤਰੀ, ਇਹਨਾਂ ਦਾ ਅਕਸ, ਇਹਨਾਂ ਦੀ ਜੁਰਤ, ਇਹਨਾਂ ਦੀ ਹਿੰਮਤ ਸਾਹਮਣੇ ਆ ਗਈ, ਕਿਉਂਕਿ ਉਹਨਾਂ ਨੇ ਨਾ ਬੜੇ ਢੰਗ ਨਾਲ ਕੰਮ ਕਰਿਆ ਹੋਇਆ। ਇਹਨਾਂ ਦੇ ਸਾਰਿਆਂ ਦੇ ਪਿੱਛੇ ਬੰਦੇ ਛੱਡੇ ਹੋਏ ਨੇ, ਉਹਨਾਂ ਨੂੰ ਸਭ ਨੂੰ ਸਭ ਦੀ ਰਿਪੋਰਟ ਹੈ ਉਹਨਾਂ ਨੂੰ, ਕਿਹੜਾ ਕਿੰਨੇ ਖਾ ਗਿਆ, ਕਿਹੜਾ ਕੀ ਕਰ ਰਿਹਾ, ਕੀ ਨਹੀਂ ਕਰ ਰਿਹਾ।
ਹੂੰ
ਇਹ ਬੋਲ ਹੀ ਨਹੀਂ ਸਕਦੇ। ਇੱਕ ਵੀ ਬੋਲੇਗਾ ਉਹਨਾਂ ਨੇ ਕਹਿ ਦੇਣਾ ਓਏ ਰਹਿਣ ਦੇ, ਤੇਰਾ ਇਹ ਹੈ ਪਿਆ ਸਾਡੇ ਕੋਲ ਢਕਿਆ ਰਹਿ, ਹਾਂ ਤੂੰ ਬੋਲਣ ਜੋਗਾ ਹੈ।
ਟਕਿਆ ਰਹਿ, ਟਕਿਆ ਰਹਿ। ਹਾਂ
ਵੀ ਛੱਜ ਵੀ ਬੋਲੇ ਛਾਲਣੀ ਬੋਲੇ, ਉਹਨਾਂ ਨੇ ਇੱਕ ਇੱਕ ਮਿੰਟ ਚੁੱਪ ਕਰਾ ਦੇਣਾ। ਇਸ ਕਰਕੇ ਜਿਹੜੇ ਕਿਰਦਾਰ ਨੇ ਨਾ ਉਹ ਉੱਚੇ ਸੁੱਚੇ ਨਹੀਂ ਹੈ, ਉਹਦੇ ਵਿੱਚ ਭ੍ਰਿਸ਼ਟਾਚਾਰ ਬਹੁਤ ਗਲ ਪਚ ਗਿਆ ਇਹਨਾਂ ਦੇ ਅੰਦਰ।
ਕੀ ਜਿਵੇਂ ਬਾਈ ਜੀ ਪੰਜਾਬ 'ਚ ਤਾਂ ਪੰਜਾਬ ਦੇ ਲੋਕਾਂ ਦੀ ਉਹ ਸਰਕਾਰ ਹੈ, ਹੈ ਨਾ, ਕੀ ਉਹ ਪੰਜਾਬ ਸਰਕਾਰ ਇਹ ਗੱਲ ਸਮਝ ਨਹੀਂ ਪਾਈ, ਜਾਣ ਕੇ ਇਗਨੋਰ ਹੋ ਗਈ, ਜਾਂ ਤੁਸੀਂ ਕਿਹਾ ਕਿ ਦਿੱਲੀ ਵਾਲਿਆਂ ਦੀ ਪਾਲਿਸੀ ਹੈ, ਕਿ ਦਿੱਲੀ ਵਾਲਿਆਂ ਨੂੰ ਵੀ ਨਹੀਂ ਪਤਾ ਕਿ ਪੰਜਾਬ ਦੇ ਲੋਕਾਂ ਦਾ ਜ਼ਮੀਨ ਦੇ ਨਾਲ ਰਿਸ਼ਤਾ ਕੀ ਹੈ? ਇਹ ਗੱਲ ਤਾਂ ਦੱਸਣ ਦੀ ਲੋੜ ਨਹੀਂ ਨਾ ਹੈ ਕਿਸੇ ਨੂੰ।
ਅਸਲ ਦੇ ਵਿੱਚ ਨਾ ਇਹ ਤਾਂ ਤਾਂ ਨਹੀਂ ਸਮਝ ਪਾਏ ਜਿਹੜੇ ਜਿੰਨੇ ਕੁ ਬੈਠੇ ਨੇ ਇਹ ਨੱਬੇ ਤੋਂ ਉੱਪਰ, ਵੀ ਇਹ ਇਹਨਾਂ ਨੂੰ ਤਾਂ ਚਲਾਉਂਦੇ ਹੀ ਸਾਰਾ ਕੁਛ ਇਹਨਾਂ ਦਾ ਉਹ ਹੈ। ਇਹਨਾਂ ਤੋਂ ਇਹ ਵੀ ਉਹ ਉਹ ਇਹ ਜੇ ਹੁਣ ਇਹ ਵੀ ਚਲਾ ਰਹੇ ਨੇ, ਇਹਨਾਂ ਦੇ ਤਾਂ ਇੱਕ ਉਹ ਜਿੱਦਾਂ ਕਿਹਾ ਨਹੀਂ ਕਰਦੇ ਆਪਾਂ ਵੀ ਗਧੇ ਦੇ ਕੰਨ 'ਤੇ ਜੁੱਤੀ ਵਾਲਾ ਕੰਮ, ਵੀ ਮੈਂ ਤਾਂ ਚੱਲਣਾ ਹੀ ਹੈ ਇੱਧਰ ਨੂੰ, ਜਿੱਧਰ ਨੂੰ ਮਾਲਕ ਖਿੱਚੀ ਜਾਏਗਾ ਮੈਂ ਤਾਂ ਉੱਧਰ ਨੂੰ ਚੱਲਣਾ। ਇਹਨਾਂ ਨੇ ਤਾਂ ਉਸ ਤਰ੍ਹਾਂ ਉਹਨਾਂ ਨੂੰ ਮਾਲਕ ਬਣਾਇਆ ਹੋਇਆ। ਇਹ ਇਸ ਇਸ ਕਰਕੇ ਨਾ ਕੋਈ ਦਲੀਲ ਨਾ ਕੋਈ ਅਪੀਲ ਇਹ ਤਾਂ ਕਰਦੇ ਹੀ ਨਹੀਂ ਹੈ। ਰਹੀ ਗੱਲ ਪੰਜਾਬ ਵਾਲੀ, ਇਹਨਾਂ ਨੂੰ ਇੰਨਾ ਦੇਖੋ ਸਮਝ ਨਹੀਂ ਹੈ ਵੀ ਇਹ ਲੋਕ ਜਿਹੜੇ ਦਿੱਲੀ ਜਾ ਕੇ ਮੋਦੀ ਨੂੰ ਝੁਕਾ ਗਏ, ਜ਼ਮੀਨਾਂ ਦੇ ਰਿਸ਼ਤੇ ਨਾਲ ਇਹਨਾਂ ਦਾ ਜੋ ਸਾਂਝ ਹੈ, ਜੋ ਇਹਨਾਂ ਦੇ ਅੰਦਰ ਜ਼ਮੀਨ ਪ੍ਰਤੀ ਇਹਨਾਂ ਦੀ ਇੱਕ ਫੀਲਿੰਗ ਹੈ, ਇੱਕ ਜਜ਼ਬਾਤ ਨੇ ਅੰਦਰ, ਵੀ ਇਹ ਮੋਦੀ ਨੂੰ ਝੁਕਾ ਕੇ ਉੱਥੇ ਬੈਠ ਕੇ ਹੱਲੇ ਨਹੀਂ, ਠੀਕ ਹੈ ਨਾ, ਵੀ ਅਸੀਂ ਇਹਨਾਂ ਨਾਲ ਇੰਨੇ ਹਜ਼ਾਰ ਏਕੜ 'ਚ ਇਹ ਕਰਨ ਜਾ ਰਹੇ ਹਾਂ ਵੀ ਇਹ ਬਖਸ਼ਣਗੇ ਸਾਨੂੰ।
ਦੇਖੋ, ਇੰਨੀ ਗੁਲਾਮੀ ਦੀ ਇੰਤਹਾ ਹੋ ਗਈ ਇਹਨਾਂ ਦੀ ਵੀ ਉਹ ਗੱਲ ਨੂੰ ਵੀ ਨਹੀਂ ਸਮਝ ਸਕੇ। ਹੁਣ ਜਿਹੜੀ ਕੱਲ੍ਹ ਕਰਕੇ ਹੋ ਕੇ ਹਟੀ ਹੈ, ਔਰ ਜਿਹਨੇ ਪੂਰੀ ਸਾਰੀ ਪਾਰਟੀਆਂ ਦਾ ਅਕਸ ਨੰਗਾ ਕਰਿਆ ਉਸ ਅੰਦੋਲਨ ਨੇ, ਉਹ ਅੰਦੋਲਨ ਦੀ ਦੇਣ ਨੇ ਇਹ।
ਹੂੰ ਬਿਲਕੁਲ।
ਇਹ ਕੋਈ ਕੇਜਰੀਵਾਲ ਨਹੀਂ ਪੰਜਾਬ 'ਚ ਆਮ ਪਾਰਟੀ ਲੈ ਕੇ ਆਇਆ ਇਕੱਲਾ ਭਗਵੰਤ ਮਾਨ।
ਹੂੰ
ਜਿਹੜੀਆਂ ਉਹ ਪਾਰਟੀਆਂ ਨੇ, ਜਿਹੜਾ ਜਥੇਬੰਦੀਆਂ ਨੇ ਇਹਨਾਂ ਦੂਜੀਆਂ ਪਾਰਟੀਆਂ ਦੇ ਪੰਜਾਬ ਦੇ ਵਿੱਚ ਹਾਲਤ ਕਰੀ ਨਾ ਕਿਸੇ ਨੂੰ ਵੀ, ਕਿਉਂ ਤਾਂ ਉਹ ਵਰਤੇ ਹੋਏ ਸੀ ਸਾਰੇ, ਹਰ ਇੱਕ ਨੂੰ ਸਵਾਲ ਹੋਣੇ, ਹਰ ਇੱਕ ਨੂੰ ਲੋਕਾਂ ਨੇ ਨੰਗਾ ਕਰਨਾ। ਉਹ ਜਿਹੜਾ ਨੈਰੇਟਿਵ ਸਿਰਜਿਆ ਗਿਆ ਉਸ ਟਾਈਮ ਕਿਸਾਨਾਂ ਵੱਲੋਂ ਲੋਕਾਂ ਦੇ ਵਿੱਚ, ਉਹਨਾਂ ਪਾਰਟੀਆਂ ਨੂੰ, ਰਵਾਇਤੀ ਪਾਰਟੀਆਂ ਨੂੰ ਨੰਗਾ ਕਰਿਆ ਗਿਆ। ਉਹ ਖਲਾ ਭਰਨ ਵਾਸਤੇ ਲੋਕਾਂ ਨੇ ਇਹਨਾਂ ਨੂੰ ਲਿਆਂਦਾ, ਇਹਨਾਂ ਨੂੰ ਭੁਲੇਖਾ ਪੈ ਗਿਆ ਵੀ ਪਤਾ ਨਹੀਂ ਸਾਡੀ ਕੁਰਬਾਨੀ ਹੈ ਇਹ। ਦੇਖੋ ਲੋਕਾਂ ਦਾ ਕਿੱਡਾ ਉਸ ਟਾਈਮ ਉਹ ਬਣ ਗਿਆ ਸੀ ਜਜ਼ਬਾ। ਜਜ਼ਬਾ ਇਹ ਬਣ ਗਿਆ ਸੀ ਵੀ ਯਾਰ ਜੇ ਕਿਸਾਨ ਵੀ ਖੜ੍ਹ ਗਏ ਨਾ, ਹੁਣ ਕਿਤੇ ਇਹ ਵੀ ਕਿਤੇ ਰੋਕ ਨਾ ਦੇਣ ਇਹਨਾਂ ਨੂੰ ਆਉਣ ਤੋਂ, ਵੀ ਵੀ ਇਹ ਸਟਰੋਂਗ ਪਾਰਟੀ ਇੱਕ ਇੰਨੀ ਸਮਰੱਥਾ ਹੋ ਗਈ ਸੀ, ਕਿਉਂਕਿ ਇਹ ਤਾਂ ਕਿਸਾਨ ਤਾਂ ਤਾਜ਼ੇ ਤਾਜ਼ੇ ਆਏ ਸੀ, ਜੇ ਪਹਿਲਾਂ ਤਿਆਰੀ ਕਰਕੇ ਆਉਂਦੇ ਸ਼ਾਇਦ ਹੋਰ ਹੋਰ ਹੁੰਦਾ ਕੁਛ ਉਰੇ।
ਬਿਲਕੁਲ, ਵੀ ਇੰਨੀ ਸਮਰੱਥਾ ਹੋ ਗਈ, ਸਮਰੱਥਾ ਹੋ ਗਈ। ਹੂੰ ਹਾਂ ਹੂੰ ਬਿਲਕੁਲ।
ਉਹ ਤਾਜ਼ੇ ਤਾਜ਼ੇ ਆਏ ਸੀ, ਉਹਨਾਂ ਨੇ ਕਿਹਾ ਵੀ ਇਹ ਤਾਜ਼ੇ ਤਾਜ਼ਿਆਂ ਨੂੰ ਰਹਿਣ ਦਿਓ।
ਹੂੰ
ਉਹਨਾਂ ਦੀਆਂ ਜ਼ਮਾਨਤਾਂ ਵੀ ਜ਼ਬਤ ਕਰਤੀਆਂ ਵੀ ਇਹਨਾਂ ਨੂੰ ਇੰਨਾ ਇੰਨਾ ਭਰੋਸਾ ਜਤਾਇਆ, ਇਹਨਾਂ ਨੂੰ ਭੁਲੇਖਾ ਪੈ ਗਿਆ ਵੀ ਉਹ ਜਿੱਦਾਂ ਕਿਹਾ ਕਰਦੇ ਆ ਵੀ ਹਲਦੀ ਦੀ ਗੱਠੀ ਆ ਗਈ ਪੈਰ ਥੱਲੇ ਵੀ ਮੈਂ ਪੰਸਾਰੀ ਬਣ ਗਿਆ, ਪੰਸਾਰੀ ਬਣ ਕੇ ਬੈਠ ਗਏ।
ਭਰੋਸਾ ਜਤਾਇਆ।
ਇਹ ਭੁਲੇਖਾ ਸਾਰਾ। ਅਤੇ ਇਸ ਕਰਕੇ ਜਿਹੜੀ ਜ਼ਮੀਨਾਂ ਨਾਲ ਫੀਲਿੰਗ ਹੈ ਪੰਜਾਬ ਦੀ ਕਿਸਾਨੀ ਦੀ ਜਾਂ ਪੰਜਾਬ ਦੇ ਪਿੰਡਾਂ ਦੀ, ਉਹਦੇ ਵਿੱਚ ਖੇਤ ਮਜ਼ਦੂਰ ਵੀ ਆਉਂਦੇ ਨੇ, ਸਾਰੇ ਆਉਂਦੇ ਨੇ, ਛੋਟਾ ਦੁਕਾਨਦਾਰ ਵੀ ਆਉਂਦਾ, ਸਾਰੇ ਲੋਕ ਆਉਂਦੇ ਨੇ। ਉਹਨਾਂ ਦੀ ਜੋ ਫੀਲਿੰਗ ਹੈ ਨਾ ਵੀ ਯਾਰ ਹਾਂ ਜੇ ਉਰੇ ਆਲੇ ਦੁਆਲੇ ਖੇਤ ਖਲਿਆਣ ਹੈ ਨਾ, ਆਪਾਂ ਵੀ ਬੈਠੇ ਹਾਂ, ਆਪਾਂ ਵੀ ਯਾਰ ਠੀਕ ਹੈ, ਉਹ ਇਹ ਸਮਝ ਨਹੀਂ ਸਕੇ।
ਹੂੰ
ਉਹਨਾਂ ਦੀ ਉਹ ਜਜ਼ਬਾਤਾਂ ਨੂੰ, ਫੀਲਿੰਗ ਨੂੰ ਸਮਝ ਨਹੀਂ ਸਕੇ ਇਹ। ਅਤੇ ਇਹਨਾਂ ਦੀ ਬਹੁਤ ਵੱਡੀ ਭੁੱਲ ਹੈ, ਐਡਾ ਬੜਾ ਅੰਦੋਲਨ ਹੋ ਕੇ ਹਟਿਆ ਫੇਰ ਵੀ ਨਹੀਂ ਸਮਝ ਸਕੇ।
ਹੂੰ
ਇਹੋ ਜਿਹੇ ਬੰਦਿਆਂ ਤੋਂ ਕੀ ਆਸ ਕੀਤੀ ਜਾ ਸਕਦੀ ਹੈ?
ਬਿਲਕੁਲ ਬਿਲਕੁਲ। ਸੋ ਦੋਸਤੋ, ਮੇਰੇ ਨਾਲ ਗੁਰਮੀਤ ਸਿੰਘ ਸੀ। ਗੁਰਮੀਤ ਸਿੰਘ ਜਿਹੜੇ ਆਰਗੈਨਿਕ ਖੇਤੀ ਕਰਦੇ ਨੇ ਤੇ ਜਿਹੜੇ ਲੋਕ ਖੇਤੀ ਦੇ ਨਾਲ ਜੁੜੇ ਹੋਏ ਨੇ, ਕਿਸਾਨੀ ਦੇ ਨਾਲ ਜੁੜੇ ਹੋਏ ਨੇ, ਉਹ ਲੋਕ ਕੀ ਸੋਚਦੇ ਨੇ ਲੈਂਡ ਪੂਲਿੰਗ ਪਾਲਿਸੀ ਬਾਰੇ, ਇਸ ਕਰਕੇ ਆਹ ਅਸੀਂ ਪ੍ਰੋਗਰਾਮ ਕੀਤਾ। ਇਸ ਤੋਂ ਇਲਾਵਾ ਅਸੀਂ ਤੁਹਾਡੀ ਲਗਾਤਾਰ ਗੱਲ ਕਰਾ ਰਹੇ ਹਾਂ ਜਿਹੜੇ ਲੈਂਡ ਪੂਲਿੰਗ ਪਾਲਿਸੀ ਦੇ ਉੱਪਰ ਇੰਟੈਲੈਕਚੁਅਲ ਆਪਣੀ ਗੱਲ ਰੱਖ ਰਹੇ ਨੇ। ਹੁਣ ਅਸੀਂ ਅੱਗੇ ਤੁਹਾਨੂੰ ਮਿਲਾਵਾਂਗੇ ਕਿ ਕਿਹੜੇ ਕਿਹੜੇ ਪਿੰਡਾਂ ਦੇ ਵਿੱਚ ਕਿਹਨਾਂ ਕਿਹਨਾਂ ਕਿਸਾਨਾਂ ਦੀ ਜਿਹੜੀ ਜ਼ਮੀਨ ਹੈ ਉਹ ਜ਼ਮੀਨ ਆ ਰਹੀ ਹੈ ਤੇ ਉਹਨਾਂ ਲੋਕਾਂ ਦਾ ਕੀ ਕਹਿਣਾ ਲੈਂਡ ਪੂਲਿੰਗ ਪਾਲਿਸੀ ਬਾਰੇ। ਧੰਨਵਾਦ।